ਅੱਜ ਕੱਲ੍ਹ ਦਸਮ ਬਾਣੀ ਤੇ ਬਹੁਤ ਵਿਵਾਦ ਚੱਲਦਾ ਪਿਆ, ਕੁਝ ਹੱਕ 'ਚ ਨੇ, ਕੁਝ ਵਿਰੋਧ ਵਿੱਚ ਨੇ। ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੇ ਵਿੱਦਿਆ ਦੇ ਦਾਤੇ ਸਨ। ਉਸ ਤੋਂ ਪਹਿਲਾਂ ਸਿੱਖਾਂ ਵਿੱਚ ਐਸਾ ਵਿੱਦਿਆ ਦਾ ਪ੍ਰਚਾਰ ਪ੍ਰਸਾਰ ਕਦੀ ਨਹੀਂ ਹੋਇਆ। ਦਸਮ ਗ੍ਰੰਥ ਸਾਹਿਬ ਜੀ ਦੇ ਉੱਤੇ ਵਿਵਾਦ ਕਰਕੇ ਆਪਾਂ ਆਪਣਾ ਸਮਾਂ ਅਤੇ ਸ਼ਕਤੀ ਨਸ਼ਟ ਕਰਨ ਦੀ ਬਜਾਏ ਆਪਾਂ ਇਹ ਕਹਿਣਾ ਸ਼ੁਰੂ ਕਰ ਦਈਏ ਕਿ ਸੱਚੇ ਪਾਤਸ਼ਾਹ ਜੀ ਨੇ ਆਪ ਬਾਣੀ ਰਚੀ ਅਤੇ ਰਚਵਾਈ। ਆਪੋ ਆਪਣੇ ਵਿਸ਼ਵਾਸ ਅਨੁਸਾਰ ਜਿਹਦਾ ਜਿਵੇਂ ਜੀ ਕਰਦਾ ਉਹ ਮੰਨੀ ਜਾਵੇ ਨਾ, ਵਿਵਾਦ ਨਾ ਕਰੀਏ, ਕਿਉਂਕਿ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ ਕਿ ਵਾਦ ਵਿਵਾਦ ਕਾਹੂ ਸਿਉ ਨਾ ਕੀਜੈ। ਆਪਾਂ ਇਸ ਬਚਨ ਨੂੰ ਮੰਨ ਕੇ ਇਸ ਵਿਵਾਦ ਨੂੰ ਛੱਡੀਏ ਤੇ ਉਹਦੀ ਥਾਂ ਤੇ ਆਪਾਂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਇੰਨੀ ਉੱਤਮ ਕਵਿਤਾ ਹੈ ਤੇ ਇੰਨੀ ਵਿੱਦਿਆ ਭਰਪੂਰ ਹੈ, ਉਸ ਗੱਲ ਨੂੰ ਲਈਏ। ਆਪਾਂ ਵੀ ਉਸੇ ਤਰ੍ਹਾਂ ਦੀ ਵਧੀਆ ਕਵਿਤਾ ਰਚੀਏ, ਰਚਵਾਈਏ ਅਤੇ ਆਪਣੇ ਦਸਵੇਂ ਗੁਰੂ ਦੇ ਪੂਰਨਿਆਂ ਤੇ ਚੱਲਦੇ ਹੋਏ ਬਾਕੀ ਭਾਰਤ ਵਾਸੀਆਂ ਨੂੰ ਵੀ ਆਪਾਂ ਵਿਦਵਾਨ ਬਣਾਈਏ, ਆਪਾਂ ਉਹਨਾਂ ਨੂੰ ਵਿੱਦਿਆ ਦਾ ਦਾਨ ਦਈਏ। ਸਾਰੇ ਹੀ ਸਿੱਖ ਵੀਰ ਕੇਸਾਧਾਰੀ ਅਤੇ ਕੇਸ ਰਹਿਤ, ਉਹ ਸਾਰੇ ਹੀ ਇੱਕ ਇੱਕ ਘੰਟਾ ਹਰ ਰੋਜ਼ ਕੱਢ ਕੇ ਆਪਣੇ ਭਾਰਤ ਵਾਸੀ ਅਨਪੜ੍ਹ ਵੀਰਾਂ ਨੂੰ ਜੇ ਆਪਾਂ ਵਿੱਦਿਆ ਦਾਨ ਦੇਣਾ ਸ਼ੁਰੂ ਕਰੀਏ, ਆਪਾਂ ਤਾਂ ਇੱਕ ਸਾਲ ਦੇ ਵਿੱਚ ਹੀ ਕਰੋੜਾਂ ਲੋਕਾਂ ਨੂੰ ਵਿੱਦਿਆ ਪੜ੍ਹਾ ਦਿਆਂਗੇ। ਉਹਦੇ ਨਾਲ ਦਸਵੇਂ ਪਾਤਸ਼ਾਹ ਜੀ ਦੀ ਸਾਨੂੰ ਅਪਾਰ ਖੁਸ਼ੀਆਂ ਮਿਲਣਗੀਆਂ। ਭਾਰਤ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਪੜ੍ਹਿਆ ਲਿਖਿਆ ਹੋ ਜਾਏਗਾ, ਅਨਪੜ੍ਹਤਾ ਸਮਾਪਤ ਹੋਏਗੀ, ਅਨਪੜ੍ਹਤਾ ਨਾਲ ਹੀ ਸਾਡੇ ਦੇਸ਼ ਦੀ ਗਰੀਬੀ ਵੀ ਸਮਾਪਤ ਹੋ ਜਾਵੇਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਦਸਮ ਬਾਣੀ ਤੇ ਵਿਵਾਦ ਨਾ ਕਰਕੇ ਇਹ ਕਹਿ ਕੇ ਚੱਲੀਏ, ਸੱਚੇ ਪਾਤਸ਼ਾਹ ਬਾਣੀ ਰਚੀ ਅਤੇ ਰਚਵਾਈ, ਉਹਦੇ ਚੋਂ ਮੈਂ ਇੰਨੀ ਕੁ ਨੂੰ ਮੰਨਦਾ, ਇੰਨੀ ਨੂੰ ਮੈਂ ਨਹੀਂ ਮੰਨਦਾ। ਉਹ ਸਾਡੇ ਵਿੱਦਿਆ ਦਾਤੇ ਸਨ, ਇਸ ਕਰਕੇ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਉਹਨਾਂ ਦੀ ਖੁਸ਼ੀ ਵਾਸਤੇ ਵਧੀਆ ਕਵਿਤਾ ਰਚਨੀ ਸ਼ੁਰੂ ਕਰਦੇ ਹਾਂ ਅਤੇ ਹੋਰ ਲੋਕਾਂ ਨੂੰ ਅਸੀਂ ਵਿੱਦਿਆ ਪੜ੍ਹਾ ਰਹੇ ਹਾਂ। ਜੇ ਇਹ ਕਰੋਗੇ ਤਾਂ ਦਸਵੇਂ ਪਾਤਸ਼ਾਹ ਸਤਿਗੁਰੂ ਗੋਬਿੰਦ ਸਿੰਘ ਜੀ ਆਪ ਜੀ ਤੇ ਅਪਾਰ ਖੁਸ਼ੀਆਂ ਕਰਨਗੇ।